ਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਵਰ ਤਖਤ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ੋ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਗੁਰੂ ਘਰ ਤੋਂ ਚੱਲ ਕੇ ਸੋ ਅਗਲੇ ਪੜਾਅ ਤੇ ਪਹੁੰਚਿਆ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਬੂਟਾ ਸਿੰਘ ਜੀ, ਗੁਰੂ ਘਰ ਦੇ ਰਾਗੀ ਜੱਥਾ ਉਹਨਾਂ ਦੇ ਪੜਾਅ ਕੋਲ ਪਹੁੰਚੇ ਆ। ਸੋ ਆਈਆਂ ਹੋਈਆਂ ਸੰਗਤਾਂ ਨੂੰ ਇਧਰੋਂ ਸਾਡੇ ਬਾਬਾ ਜੀ ਵੱਲੋਂ ਆਪਣੇ ਪੁੱਤਰਾਂ ਨੂੰ ਸੌ ਰੁਪਏ ਆਸ਼ੀਰਵਾਦ ਭੇਜਿਆ। ਗੁਰੂ ਘਰ ਦੇ ਪ੍ਰਧਾਨ ਸਰਦਾਰ ਗੁਰਜੰਟ ਸਿੰਘ ਜੀ, ਉਹਨਾਂ ਵੱਲੋਂ ਵੀ ਦਾਸ ਨੂੰ ਮਾਣ ਭੇਜਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਦਿਓ ਧਿਆਨ, ਸਤਿਗੁਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਦਾਸ ਵੱਲੋਂ ਗੁਰੂ ਕੇ ਸਿੱਖ ਸੰਗਤਾਂ ਨੂੰ ਕੋਟਨ ਕੋਟ ਵਧਾਈਆਂ। ਦਿਓ ਧਿਆਨ, ਧਰਤੀ ਨੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋੜੀਆਂ ਕੀਤੀਆਂ ਵੀ ਸੱਚੇ ਪਾਤਸ਼ਾਹ, ਮਾਤ ਲੋਕ ਦੇ ਵਿੱਚ ਕੋਈ ਸੂਰਮਾ, ਕੋਈ ਯੋਧਾ, ਕੋਈ ਮਹਾਂਪੁਰਖ ਭੇਜੋ। ਧਰਤੀ ਦੀ ਪੁਕਾਰ ਸੁਣ ਕੇ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਦੀ ਕੁੱਖੋਂ ਪਿਤਾ ਗੁਰੂ ਤੇਗ ਬਹਾਦਰ ਦੇ ਘਰ ਅਵਤਾਰ ਧਾਰਿਆ। ਚਾਰ ਚੁਫੇਰੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਛੋਲੇ ਗਾਏ ਤੇ ਗਰੀਬਾਂ ਨੂੰ ਦਾਨ ਵੰਡਿਆ ਜਾ ਰਿਹਾ। ਸੱਚ ਦਾ ਪ੍ਰਕਾਸ਼ ਹੋਇਆ ਝੂਠ ਦੇ ਨਾਲ ਟੱਕਰ ਲੈਣ ਦੀ ਖਾਤਰ। ਉਸ ਵੇਲੇ ਗੁਰੂ ਕੇ ਸਿੱਖ ਸੰਗਤਾਂ ਮਾਤਾ ਗੁਜਰੀ ਨੂੰ ਜਿਸ ਤਰ੍ਹਾਂ ਵਧਾਈਆਂ ਦੇ ਰਹੀਆਂ, ਉਸ ਵੇਲੇ ਦੇ ਸੀਨ ਨੂੰ ਦਾਸ ਬੁੱਧ ਸਿੰਘ ਖਾਲਸਾ ਢਪਾਲੀ ਮਾਤਾ ਗੁਜਰੀ ਨੂੰ ਵਧਾਈਆਂ ਹੇ ਕਿਉਂ ਦਿੰਦਾ ਜੀ। ਪੋਹ ਦੀ ਸੱਤਵੀਂ ਸੀ, ਸੰਡੇ ਛੱਬੀ ਜਾਣ ਦਸੰਬਰ ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ। ਸੋਲਾਂ ਸੌ ਛਿਆਹਠ ਸੀ, ਪਟਨੇ ਪ੍ਰਗਟਿਆ ਪੈਗੰਬਰ। ਅੱਜ ਮਾਤ ਲੋਕ ਆ ਗਏ, ਜੀ ਦਾ ਸੱਚ ਖੰਡ ਵਿੱਚ ਵਾਸਾ, ਵਿੱਚ ਆ ਗਏ ਪਟਨੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ, ਵਿੱਚ ਆ ਗਏ ਪਟਨੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ। ਸੀ ਦੁਸ਼ਟ ਦਮਨ ਰਾਜਾ, ਜਿਸ ਦੀ ਬਣ ਗਈ ਗੁਜਰੀ ਮਾਤਾ, ਇਸ ਫਰਸੀ ਸੂਰਜ ਨੇ ਅਰਸੀ ਸੂਰਜ ਨੂੰ ਚਮਕਾਤਾ। ਇਸ ਫਰਸੀ ਸੂਰਜ ਨੇ ਅਰਸੀ ਸੂਰਜ ਨੂੰ ਚਮਕਾਤਾ। ਗੁਰੂ ਤੇਗ ਬਹਾਦਰ ਦਾ ਪੁੱਤਰ ਪਰਮ ਪੁਰਖ ਕਾ ਦਾਸਾ, ਵਿੱਚ ਆ ਗਏ ਪਟਨੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ, ਵਿੱਚ ਆ ਗਏ ਪਟਨੇ ਦੇ ਸਤਿਗੁਰ ਦੇਖਣ ਜਗਤ ਤਮਾਸ਼ਾ।
ਵਿੱਚ ਮਾਤ ਲੋਕ ਦੇ ਜੀ ਹੋ, ਵਿੱਚ ਮਾਤ ਲੋਕ ਦੇ ਜੀ, ਆ ਗਿਆ ਬਾਗ ਜਗਤ ਦਾ ਮਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ। ਖੁਸ਼ਬੋਈਆਂ ਬਿਖਰ ਗਈਆਂ, ਟਹਿਕਣ ਲੱਗੀ ਡਾਲੀ ਡਾਲੀ। ਮੁਰਝਾਏ ਫੁੱਲ ਖਿੜ ਗਏ, ਕਲੀਆਂ ਕੇਰਨ ਲੱਗੀਆਂ ਹਾਸਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਗੁਰੂ ਨੌਵੇਂ ਪਾਤਸ਼ਾਹ ਨੂੰ ਖਬਰਾਂ ਢਾਕੇ ਵਿੱਚ ਪਹੁੰਚਾਈਆਂ, ਅੱਜ ਪਰੀਆਂ ਪਟਨੇ ਚ ਵਾਸ ਕਰਨ ਫੁੱਲਾਂ ਦੀ ਆਈਆਂ। ਅੱਜ ਪਰੀਆਂ ਪਟਨੇ ਚ ਵਾਸ ਕਰਨ ਫੁੱਲਾਂ ਦੀ ਆਈਆਂ। ਦਿੱਤਾ ਦਾਨ ਗਰੀਬਾਂ ਨੂੰ, ਨਾ ਕੋਈ ਦਰ ਤੋਂ ਗਿਆ ਨਰਾਸਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਰਾਖੇ ਮਜਲੂਮਾਂ ਦੇ ਬਣ ਕੇ ਵਿੱਚ ਜਗਤ ਦੇ ਆਏ, ਨਾਂ ਰੱਖਤਾ ਮਾਤਾ ਨੇ ਬਾਲ ਦਾ, ਬਾਲਕ ਗੋਬਿੰਦ ਰਾਏ। ਦਲਗੀਰ ਦਿਲਦਰਾਂ ਤੇ ਦੁਖੀਆਂ ਨੂੰ ਦੇ ਦਿਓ ਦਲਾਸਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਬਣ ਪੱਥਰ ਝੂਮ ਉਠੇ ਗਿਰੀ ਸ਼ਿਵਾਲਿਕ ਅਤੇ ਹਿਮਾਲਾ। ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ। ਇਸ ਕਾਲੀ ਦੁਨੀਆ 'ਚ ਆ ਗਿਆ ਸਤਿਗੁਰ ਨਵਾਂ ਉਜਾਲਾ। ਜਲ ਉਛਲਿਆ ਨਦੀਆਂ ਦਾ, ਸਤਲੁਜ ਰਾਵੀ ਜਮਨਾ ਵਿਆਸਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਹੱਥ ਧਰ ਦੋ ਕੁੱਜੀਆਂ ਤੇ, ਦਿੱਤੀ ਭੀਖ ਮਸਾਂ ਨੂੰ ਸ਼ਾਂਤੀ। ਦਰਸ਼ਨ ਕਰ ਸੋਚ ਰਿਹਾ, ਇਹ ਉਪਜੀ ਨਵੀਂ ਕ੍ਰਾਂਤੀ। ਦਰਸ਼ਨ ਕਰ ਸੋਚ ਰਿਹਾ, ਇਹ ਉਪਜੀ ਨਵੀਂ ਕ੍ਰਾਂਤੀ। ਬਣ ਗੁਰੂ ਮਨੁੱਖਤਾ ਦਾ, ਦੇਣ ਪਲਟ ਸਮਾਜਿਕ ਪਾਸਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਅੱਜ ਤਾਂ ਹੀ ਰੌਣਕਾਂ ਜੀ ਹੋਈਆਂ ਪਟਨਾ ਸ਼ਹਿਰ ਅੰਦਰ। ਜਗਮਗ ਜਗ ਕਰ ਉੱਠੇ ਮਸੀਤਾਂ ਗੁਰੂ ਦਵਾਰੇ ਮੰਦਰ। ਜਗਮਗ ਜਗ ਕਰ ਉੱਠੇ ਮਸੀਤਾਂ ਗੁਰੂ ਦਵਾਰੇ ਮੰਦਰ। ਹਰਬੰਸ ਪਲਾਹੇ ਬੁੱਧ ਸਿੰਘ ਨੇ ਲਿਖਤ ਛੰਦ ਪੰਜਾਬੀ ਭਾਸ਼ਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ। ਵਿੱਚ ਆ ਗਏ ਪਟਨੇ ਦੇ, ਸਤਿਗੁਰ ਦੇਖਣ ਜਗਤ ਤਮਾਸ਼ਾ।